ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਧੰਨਵਾਦ ਤੁਹਾਡਾ।
ਤੇ ਇੱਕ ਆ ਜਿਹੜਾ ਅੱਜ ਬਲੱਡ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਸਰ?
ਇਹ ਮੇਰੇ ਜਿਹੜੇ ਛੋਟੇ ਭਰਾ ਨੇ, ਬਹੁਤ ਪਿਆਰ ਕਰਦੇ ਆ, ਕਿਉਂਕਿ ਮੈਂ ਲੁਧਿਆਣੇ 'ਚ ਕਾਫੀ ਦੇਰ ਦਾ ਸੇਵਾ 'ਚ ਹਾਂ ਅਤੇ ਇਹ ਮੇਰੇ ਨਾਲ ਪੱਕੇ ਤੌਰ 'ਤੇ ਜੁੜੇ ਹੋਏ ਦੋਸਤ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਆਪਾਂ ਤੁਹਾਡੇ ਜਨਮਦਿਨ ਨੂੰ ਇੱਕ ਸਮਾਜਿਕ ਤੌਰ 'ਤੇ ਮਨਾਉਣਾ ਚਾਹੁੰਦੇ ਹਾਂ। ਅਤੇ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਕਿ ਅਸੀਂ ਬਲੱਡ ਡੋਨੇਸ਼ਨ ਕਰਨਾ ਚਾਹੁੰਦੇ ਹਾਂ। ਅਤੇ ਫਿਰ ਨਾਲ ਦੀ ਨਾਲ ਅਸੀਂ ਕਿਹਾ ਵੀ ਜਿੱਥੇ ਬਲੱਡ ਡੋਨੇਸ਼ਨ ਕੈਂਪ ਲੱਗਣਾ, ਉੱਥੇ ਅੱਖਾਂ ਦਾ, ਦੰਦਾਂ ਦਾ ਅਤੇ ਨਾਲ ਜਨਰਲ ਚੈੱਕਅਪ ਦੇ ਕੈਂਪ ਵੀ ਜਿਹੜੇ ਅਸੀਂ ਲਾਈਏ, ਅਤੇ ਤਾਂ ਕਿ ਵੱਧ ਤੋਂ ਵੱਧ ਜਿੰਨੇ ਸਾਡੇ ਪਿਆਰ ਕਰਨ ਵਾਲੇ ਅਸੀਂ ਇੱਕ ਛੱਤ ਥੱਲੇ ਇਕੱਠੇ ਹੋ ਕੇ ਜਿੱਥੇ ਇਸ ਜਨਮਦਿਨ ਨੂੰ ਮਨਾਈਏ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਸਮਾਜ ਵਾਸਤੇ ਵੀ ਅਸੀਂ ਕੁਛ ਕੰਮ ਕਰ ਸਕੀਏ। ਇਹਦੇ ਵਿੱਚ ਅੱਛੀ ਗੱਲ ਇਹ ਹੈ ਕਿ ਅਸੀਂ ਜਿਹੜਾ ਇੱਥੇ ਬਲੱਡ ਡੋਨੇਟ ਹੋਏਗਾ, ਉਹ ਬਲੱਡ ਅਸੀਂ ਸਿਵਲ ਹੋਸਪਿਟਲ ਨੂੰ ਦੇਵਾਂਗੇ, ਤਾਂ ਕਿ ਉੱਥੇ ਜਿਹੜੇ ਸਾਡੇ ਵਰਗੇ ਲੋੜਵੰਦ ਲੋਕ ਨੇ, ਉਹਨਾਂ ਦੇ ਜਿਹੜਾ ਸਾਡਾ ਜਿਹੜਾ ਇਹ ਬਲੱਡ ਹੈ ਉਹ ਕੰਮ ਆ ਸਕੇ।
ਠੀਕ ਹੈ, ਤੇ ਯੂਥ ਨੂੰ ਕੀ ਕਹਿਣਾ ਚਾਹੋਗੇ ਸਰ?
ਯੂਥ ਦੇਖੋ, ਜਿਹੜਾ ਸਾਡੇ ਕੋਲ ਇੱਥੇ ਯੂਥ ਹੈ, ਇਹ ਸਾਰਾ ਉਹ ਯੂਥ ਹੈ ਜਿਹੜਾ ਪਹਿਲਾਂ ਹੀ ਸਮਾਜਿਕ ਕੰਮਾਂ 'ਚ ਬਹੁਤ ਜੁੜਿਆ ਹੋਇਆ। ਇਹਦੇ ਵਿੱਚ ਮੇਰੇ ਉਹ ਸਾਥੀ ਨੇ ਜਿਹੜੇ ਦੋ ਹਜ਼ਾਰ ਵੀਹ 'ਚ ਉਦੋਂ ਅਸੀਂ ਟ੍ਰੈਫਿਕ ਮਾਰਸ਼ਲ ਜਿਹੜੀ ਟੀਮ ਹੈ ਇੱਕ ਖੜ੍ਹੀ ਕੀਤੀ ਸੀ। ਉਹ ਟੀਮ ਜਿਹੜੀ ਜਿੱਥੇ ਹੁਣ ਵੀ ਟ੍ਰੈਫਿਕ ਮਾਰਸ਼ਲ ਦੇ ਤੌਰ 'ਤੇ ਵੀ ਕੰਮ ਕਰ ਰਹੀ ਹੈ ਅਤੇ ਨਾਲ ਇਹਨਾਂ ਨੇ ਮਾਰਸ਼ਲ ਏਡ ਦੇ ਤੌਰ 'ਤੇ ਕੰਮ ਕਰਨਾ ਸ਼ੁਰੂ ਕੀਤਾ ਹੋਇਆ। ਅਤੇ ਇਹ ਮੁੰਡੇ ਸਾਰੇ ਸਮਾਜਿਕ ਕੰਮਾਂ ਨੂੰ ਪਹਿਲ ਦਿੰਦੇ ਆ, ਸਮਾਜਿਕ ਕੰਮ ਕਰਦੇ ਆ, ਚਾਹੇ ਉਹ ਸ਼ਹਿਰ ਨਾਲ ਕਿਸੇ ਵੀ ਤਰ੍ਹਾਂ ਦਾ ਜੁੜਿਆ ਹੋਇਆ ਕੰਮ ਹੋਵੇ। ਅਤੇ ਇਹ ਸਾਰੇ ਬੱਚੇ ਉਹ ਨੇ ਜਿਹੜੇ ਨਸ਼ਿਆਂ ਦੇ ਨੇੜੇ ਦੀ ਨਹੀਂ ਲੰਘਦੇ। ਅਤੇ ਸਾਡਾ ਜਿਹੜਾ ਮੇਨ ਮਕਸਦ ਹੈ, ਜਿੱਥੇ ਯੂਥ ਨੂੰ ਜਾਗਰੂਕ ਕਰਨਾ, ਰੋਡ ਸੇਫਟੀ ਸੰਬੰਧੀ ਜਾਗਰੂਕ ਕਰਨਾ, ਸਮਾਜਿਕ ਕੰਮਾਂ ਕੰਨੀ ਪ੍ਰੇਰਿਤ ਪ੍ਰੇਰਿਤ ਕਰਨਾ ਅਤੇ ਨਾਲ ਦੀ ਨਾਲ ਜਿਹੜਾ ਨਸ਼ਿਆਂ ਦੀ ਜਿਹੜੀ ਗੰਦੀ ਇੱਕ ਲਤ ਹੈ ਉਹਦੇ ਤੋਂ ਬੱਚਿਆਂ ਨੂੰ ਦੂਰ ਰੱਖਣਾ, ਜਿਵੇਂ ਕਿ ਇਹ ਹੈਗੇ ਆ, ਅਤੇ ਨਾਲ ਇਹ ਹੋਰ ਆਪਣੇ ਸਾਥੀਆਂ ਨੂੰ ਵੀ ਜਿਹੜਾ ਹੈਗਾ ਇੱਦਾਂ ਨਸ਼ਿਆਂ ਤੋਂ ਦੂਰ ਰੱਖਣ 'ਚ ਕਾਮਯਾਬ ਹੋ ਰਹੇ ਆ।
ਇੱਕ ਲਾਸਟ
ਸਰ, ਕਿਤੇ ਨਾ ਕਿਤੇ ਤੁਹਾਨੂੰ ਲੁਧਿਆਣੇ ਦੇ ਅੰਦਰ ਬਹੁਤ ਜ਼ਿਆਦਾ ਪਿਆਰ ਕਰਦੇ ਲੋਕ ਤੇ ਤੁਸੀਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ, ਇਹਦੇ ਬਾਰੇ ਜਰਾ ਦੋ ਸ਼ਬਦ ਦੱਸੋ ਸਾਨੂੰ।
ਇਹ ਤਾਂ ਜੀ ਹੁਣ ਮੈਨੂੰ ਪਿਆਰ ਕਰਨ ਵਾਲਿਆਂ ਦਾ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਕਿਉਂਕਿ ਮੈਂ ਆਪਣੀ ਜਿਹੜੀ ਸੇਵਾ ਹੈ।
ਕਿਉਂਕਿ ਤੁਸੀਂ ਇਸ ਟਾਈਮ ਸਭ ਤੋਂ ਚਹੇਤੇ ਏਸੀਪੀ ਹੋ ਮੇਰੇ ਖਿਆਲ ਨਾਲ ਲੁਧਿਆਣੇ ਦੇ।
ਨਹੀਂ ਚਲੋ, Thank you. ਮੈਂ ਮਤਲਬ ਇਹੀ ਕਹਿਣਾ ਚਾਹੂੰਗਾ ਵੀ ਮੈਂ ਆਪਣੀ ਡਿਊਟੀ ਦੇ ਨਾਲ ਨਾਲ ਸਮਾਜਿਕ ਕੰਮਾਂ ਨੂੰ ਕਰਨ ਦੀ ਪਹਿਲ ਕਰਦਾ ਹੁੰਦਾ। ਮੈਂ ਆਪਣੀ ਡਿਊਟੀ ਨੂੰ ਕਦੇ ਨਹੀਂ, ਮੈਂ ਆਪਣੇ ਆਪ ਨੂੰ ਬਾਹਲਾ ਪੁਲਿਸ ਵਾਲਾ ਜਿਹਾ ਬਣ ਕੇ ਨਹੀਂ ਵਿਚਰਿਆ, ਜਿਹਦੇ ਕਰਕੇ ਮੈਂ ਆਮ ਜਿਹਾ ਇੱਕ ਡਿਪਟੀ ਹਾਂ ਅਤੇ ਆਮ ਲੋਕਾਂ ਦਾ ਡਿਪਟੀ ਹਾਂ। ਅਤੇ ਮੇਰੇ ਮੇਰੇ ਨਾਲ ਮਿਲਣ ਨੂੰ, ਗੱਲਬਾਤ ਕਰਨ ਨੂੰ ਜਾਂ ਮੇਰੇ ਨਾਲ ਜੁੜਨ ਨੂੰ ਕਿਸੇ ਨੂੰ ਕੋਈ ਹਿਚਕਿਚਾਹਟ ਨਹੀਂ ਹੁੰਦੀ।
ਇੱਕ ਲਾਸਟ
ਅਤੇ ਜਦ ਵੀ ਮੈਂ ਆਹ ਦੇਖੋ ਤੁਸੀਂ, ਮੈਂ ਮੈਂ ਨਹੀਂ ਕਿਸੇ ਨੂੰ ਕਿਹਾ ਵੀ ਆਓ, ਇਹ ਆਪਣੇ ਤੌਰ 'ਤੇ ਸਾਰੇ ਇਕੱਠੇ ਹੋਏ ਭੈਣ ਭਰਾ ਨੇ। ਬਾਹਰ ਮੀਂਹ ਪੈ ਰਿਹਾ, ਅੰਦਰ ਇਹ ਇਕੱਠੇ ਹੋ ਕੇ ਆਨੰਦ ਲੈ ਰਹੇ ਆ
ਇੱਕ ਲਾਸਟ ਗੱਲ ਹੋਰ ਪੁੱਛਣਾ ਚਾਹਾਂਗਾ, ਜਿਹੜੀ ਮੁਹਿੰਮ ਛੇੜੀ ਹੋਈ ਹੈ ਭਗਵੰਤ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ, ਲਾਸਟ ਗੱਲ ਹੈ, ਬਹੁਤ ਵੱਡੀ ਗੱਲ ਹੈ।
ਜੀ।
ਤੁਹਾਨੂੰ ਬਰਥਡੇ ਦੀਆਂ ਮੇਰੇ ਵੱਲੋਂ, ਮੇਰੇ ਪੂਰੇ ਪਰਿਵਾਰ, ਪੱਤਰਕਾਰ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਲਾਸਟ ਮੈਸੇਜ ਯੁੱਧ ਨਸ਼ੇ ਵਿਰੁੱਧ ਵਾਸਤੇ ਕੀ ਕਹਿੰਦੇ ਹੋ?
ਇਹ ਜਿਹੜਾ ਤੁਹਾਨੂੰ ਉਹੀ ਮੈਂ ਦੱਸ ਰਿਹਾ ਇਹ ਮੁਹਿੰਮ ਉਹਦਾ ਹੀ ਇੱਕ ਹਿੱਸਾ ਸਮਝੋ ਤੁਸੀਂ, ਕਿਉਂਕਿ ਜਨਮ ਦਿਨ ਮਨਾਉਣ ਦੇ ਬੜੇ ਕਈ ਤਰ੍ਹਾਂ ਦੇ ਢੰਗ ਨੇ। ਕੋਈ ਜਨਮ ਦਿਨ ਨੂੰ ਸ਼ੋਰ ਸ਼ਰਾਬੇ 'ਚ, ਖਾਣ ਪੀਣ 'ਚ, ਹੋਰ ਤਰ੍ਹਾਂ ਦੇ ਸੇਵਨ ਕਰਨ 'ਚ ਮਨਾਉਂਦਾ, ਅਤੇ ਸਾਡੇ ਇੱਥੇ ਅਸੀਂ ਜਨਮ ਦਿਨ ਬੜੀ ਸਾਦਗੀ ਨਾਲ ਅਤੇ ਉਹੋ ਜਿਹੇ ਕੰਮਾਂ ਨਾਲ ਮਨਾ ਰਹੇ ਹਾਂ ਜਿਹੜੇ ਸਮਾਜ ਵਾਸਤੇ ਅੱਛੇ ਕੰਮ ਨੇ। ਮੈਂ ਜਿਵੇਂ ਦੱਸਿਆ ਕਿ ਸਾਡੇ ਜਿਹੜੇ ਦੋਸਤ ਨੇ, ਇਹ ਸਾਰੇ ਨਸ਼ਿਆਂ ਤੋਂ ਪਰੇ ਵਾਲੇ ਆ। ਹੁਣ ਕੋਈ ਨਸ਼ੇ ਦੀ ਪੂਰਤੀ ਕਰਨ ਵਾਲਾ ਬੰਦਾ ਇੱਦਾਂ ਆ ਕੇ ਬਲੱਡ ਡੋਨੇਸ਼ਨ ਦੀ ਸੀਟ 'ਤੇ ਬਹਿ ਕੇ ਨਹੀਂ ਕਹਿ ਸਕਦਾ ਮੇਰਾ ਬਲੱਡ ਲੈ ਲਓ। ਇਹ ਤਾਂ ਉਹ ਲੋਕ ਨੇ, ਇਹ ਉਹ ਮੁੰਡੇ ਨੇ ਜਿਹੜੇ ਸਮਾਜ 'ਚ ਨਸ਼ਿਆਂ ਤੋਂ ਦੂਰ ਨੇ, ਹੋਰ ਲੋਕਾਂ ਨੂੰ ਦੂਰ ਕਰਨ 'ਚ ਆਪਣਾ ਰੋਲ ਪਲੇ ਕਰ ਰਹੇ ਨੇ। ਜਿੱਥੇ ਸਮਾਜ ਦੇ ਸਿਰਫ ਇਕੱਲਾ ਮੈਂ ਨਸ਼ਿਆਂ ਦੀ ਨਹੀਂ, ਨਾਲ ਮੈਂ ਕਹੂੰਗਾ ਵੀ ਹੋਰ ਵੀ ਜਿਹੜੇ ਸਮਾਜ ਦੇ ਵਧੀਆ ਕੰਮ ਨੇ, ਉਹਨਾਂ 'ਤੇ ਅੱਗੇ ਹੋ ਕੇ ਲੜਦੇ ਆ। ਕੋਵਿਡ ਨਾਈਨਟੀਨ ਜਦੋਂ ਸ਼ੁਰੂ ਹੋਇਆ ਸੀ, ਦੋ ਤਿੰਨ ਸਾਲ ਅਸੀਂ ਕੋਵਿਡ 'ਚ ਬਹੁਤ ਬੁਰੀ ਤਰ੍ਹਾਂ ਫਸੇ ਰਹੇ। ਇਹ ਜਿਹੜੇ ਮੁੰਡੇ ਆ, ਇਹ ਸਾਡੇ ਨਾਲ ਇਸ ਤਰ੍ਹਾਂ ਜੁੜ ਕੇ ਇਹਨਾਂ ਨੇ ਕੰਮ ਕੀਤਾ ਆ। ਜਿਹੜਾ ਤੁਸੀਂ ਹੁਣ ਗੱਲ ਕਰ ਰਹੇ ਸੀ, ਸ਼ਹਿਰ 'ਚ ਮੈਨੂੰ ਪਿਆਰ ਮਿਲਣ ਦੀ ਵਜ੍ਹਾ ਕਈ ਕਾਰਨਾਂ ਕਰਕੇ ਆ। ਅਸੀਂ ਸ਼ਹਿਰ 'ਚ ਅਸੀਂ ਸ਼ਹਿਰ ਦੇ ਬੱਚੇ ਹੋ ਕੇ ਗੁਜ਼ਰੇ ਹਾਂ, ਸ਼ਹਿਰ ਦੇ ਬੱਚੇ ਹੋ ਕੇ ਚੱਲੇ ਆ, ਅਤੇ ਹੁਣ ਵੀ ਅੱਗੇ ਨੂੰ ਵੀ ਜਿਹੜੀ ਰਹਿੰਦੀ ਜ਼ਿੰਦਗੀ ਆ, ਉੱਦਾਂ ਹੀ ਅਸੀਂ ਗੁਜ਼ਾਰਨੀ ਹੈ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ। ਅਸੀਂ ਆਪਣੇ ਸ਼ਹਿਰ ਨੂੰ ਹੋਰ ਸੁੰਦਰ ਖੂਬਸੂਰਤ ਬਣਾਉਣ 'ਚ ਕੋਈ ਕਸਰ ਨਹੀਂ ਛੱਡਾਂਗੇ। ਅਤੇ ਜਿਹੜੀ ਸਾਡੀ ਸੰਸਥਾ ਦਾ ਮੇਨ ਜਿਹੜਾ ਟਾਸਕ ਹੈ, ਉਹ ਹੈ ਰੋਡ ਸੇਫਟੀ। ਤੁਸੀਂ ਦੇਖਿਆ ਹੋਊਗਾ ਕਿ ਮੇਰਾ ਇੱਕ ਸੋਸ਼ਲ ਪੇਜ ਏਸੀਪੀ ਗੁਰਦੇਵ ਸਿੰਘ 'ਤੇ ਮੈਂ ਰੋਜ਼ ਰੋਡ ਸੇਫਟੀ ਸੰਬੰਧੀ ਕੰਮ ਕਰਦਾ ਰਹਿੰਦਾ, ਜਿਹਦੇ 'ਚ ਉਹਦਾ ਪਿੱਛੇ ਕਾਰਨ ਹੈ ਕਿ ਸੜਕਾਂ 'ਤੇ ਜਿਹੜੀਆਂ ਅਜਾਈ ਜਾਣ ਵਾਲੀਆਂ ਜਾਨਾਂ, ਉਹਨਾਂ ਨੂੰ ਕਿਸ ਤਰ੍ਹਾਂ ਬਚਾ ਸਕੀਏ। Thank you very much.
ਅੱਜ ਤੁਸੀਂ ਇੱਥੇ ਬਲੱਡ ਕੈਂਪ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਦੇ ਸਰਦਾਰ ਗੁਰਦੇਵ ਸਿੰਘ ਜੀ ਏਸੀਪੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰੀ ਸੁਨਹਿਰਾ ਬਰਾਦਰੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹਨਾਂ ਨੂੰ ਲੱਖ ਲੱਖ ਵਧਾਈਆਂ ਅਤੇ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਅਤੇ ਲੰਬੀਆਂ ਉਮਰਾਂ ਬਖਸ਼ੇ। ਜਿਸ ਤਰ੍ਹਾਂ ਇਹ ਹਰ ਸਾਲ ਦੀ ਤਰ੍ਹਾਂ ਜਨਮਦਿਨ ਮਨਾਉਂਦੇ ਨੇ, ਲੋਕਾਂ ਦਾ ਭਲਾ ਕਰਦੇ ਨੇ, ਬਲੱਡ ਕੈਂਪ ਲਵਾਉਂਦੇ ਨੇ, ਅੱਖਾਂ ਦੇ ਕੈਂਪ ਲਵਾਉਂਦੇ ਨੇ, ਪਬਲਿਕ 'ਚ ਵਿਚਰਦੇ ਨੇ। ਇਹਨਾਂ ਨਾਲ ਪਬਲਿਕ ਬਹੁਤ ਜ਼ਿਆਦਾ ਜੁੜੀ ਹੋਈ ਹੈ, ਧਾਰਮਿਕ ਵਿਚਾਰਾਂ ਦੇ ਹੈ ਅਤੇ ਇਸੇ ਤਰ੍ਹਾਂ ਹੀ ਪਰਮਾਤਮਾ ਕਰੇ ਕਿ ਇਹ ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਵਿਚਰਦੇ ਰਹਿਣ ਔਰ ਕੰਮ ਕਰਦੇ ਰਹਿਣ ਅਤੇ ਲੋਕਾਂ ਦੀਆਂ ਅਸੀਸਾਂ ਅੱਜ ਦੀ ਤਰ੍ਹਾਂ ਲੈਂਦੇ ਰਹਿਣ।
ਅੱਜ ਤੁਸੀਂ ਇੱਥੇ ਬਲੱਡ ਕੈਂਪ 'ਚ ਪਹੁੰਚੇ ਹੋ ਜੋ ਕਿ ਏਸੀਪੀ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ 'ਚ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ ਸਾਡੇ ਵੱਡੇ ਵੀਰ ਸਰਦਾਰ ਗੁਰਦੇਵ ਸਿੰਘ ਜੀ ਏਸੀਪੀ ਟ੍ਰੈਫਿਕ ਜਦੋਂ ਰਹੇ ਨੇ ਔਰ ਲੁਧਿਆਣੇ ਦੇ ਅੰਦਰ ਬਹੁਤ ਹੀ ਯਾਨੀ ਕਿ ਕੰਟਰੋਲ ਦੇ ਤਰੀਕੇ ਦੇ ਨਾਲ ਜਿਹੜੀ ਇਹਨਾਂ ਨੇ ਟ੍ਰੈਫਿਕ ਦੇ ਵਿੱਚ ਹਰ ਚੀਜ਼ ਦਾ ਕੰਟਰੋਲ ਕੀਤਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ। ਔਰ ਸਭ ਤੋਂ ਵੱਡੀ ਇਹਨਾਂ ਦੀ ਇੱਕ ਖਾਸੀਅਤ ਹੈ ਕਿ ਜਿਹੜੀ ਇਹ ਹਰ ਗਰੀਬ ਬੰਦੇ ਦੀ ਜਿਹੜੀ ਇਹ ਹੈਲਪ ਕਰਦੇ ਆ ਔਰ ਹਰ ਤਰ੍ਹਾਂ ਦਾ ਇਹ ਜਿਹੜਾ ਉਪਰਾਲਾ ਆਪਣੇ ਆਏ ਸਾਲ ਜਨਮ ਦਿਨ 'ਤੇ, ਜਿਸ ਤਰ੍ਹਾਂ ਖੂਨਦਾਨ ਦਾ ਕੈਂਪ ਹੈ, ਡੈਂਟਲ ਕੈਂਪ ਆ, ਅੱਖਾਂ ਦਾ ਚੈੱਕਅਪ ਹੈ, ਇਹ ਚੀਜ਼ਾਂ ਜਿਹੜੀਆਂ ਕਰਦੇ ਇਹਨਾਂ ਇਹ ਆਪਣਾ ਯਾਨੀ ਕਿ ਇਹ ਮੈਸੇਜ ਲਗਾ ਕੇ ਇੱਕ ਯੂਥ ਨੂੰ ਯਾਨੀ ਕਿ ਮੈਸੇਜ ਲਗਾਉਂਦੇ ਨੇ, ਜਿਹਦੇ ਨਾਲ ਯੂਥ ਦੇ ਅੰਦਰ ਵੀ ਇੱਕ ਉਤਸ਼ਾਹ ਪਹੁੰਚਦਾ ਔਰ ਆਪਣੇ ਜਨਮ ਦਿਨ 'ਤੇ ਉਹ ਇੱਦਾਂ ਦੇ ਹੀ ਉਪਰਾਲੇ ਕਰਨੇ। ਤੁਸੀਂ ਦੇਖਿਆ ਲੁਧਿਆਣੇ 'ਤੇ ਕੁਛ ਸਾਲਾਂ ਤੋਂ ਦੁਬਾਰਾ ਜਿਹੜੇ ਆ ਖੂਨਦਾਨ ਕੈਂਪ, ਠੀਕ ਆ, ਅੱਖਾਂ ਦਾ ਚੈੱਕਅਪ ਕੈਂਪ, ਇਸ ਤਰ੍ਹਾਂ ਦੇ ਉਪਰਾਲੇ ਯੂਥ ਨੂੰ ਇਹਨਾਂ ਨੂੰ ਉਤਸ਼ਾਹ ਮਿਲਦਾ ਕਿ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਹੋਣਹਾਰ ਜਿਹੜੇ ਅਫਸਰ ਨੇ, ਇਹ ਉਪਰਾਲੇ ਕਰਕੇ ਯੂਥ ਨੂੰ ਵੀ ਬਹੁਤ ਵਧੀਆ ਅੱਗੇ ਲੈ ਕੇ ਜਾ ਰਹੇ ਆ। ਔਰ ਅੱਜ ਵੀ ਦੇਖਿਆ ਤੁਸੀਂ ਹੁੰਮ ਹੁਮਾ ਕੇ ਯੂਥ ਜਿਹੜਾ ਇੱਥੇ ਪੂਰਾ ਪਹੁੰਚਿਆ ਹੋਇਆ ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਦਿੰਦੇ ਆ ਵੱਡੇ ਵੀਰ ਨੂੰ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ, ਜੈ ਭਾਰਤ।
ਹਾਂਜੀ ਜੈਨ ਸਾਹਿਬ।
ਜਿਹੜੇ ਇਹਨਾਂ ਦੇ ਉਪਰਾਲੇ ਹੈ ਅਮਨ ਸ਼੍ਰੀਵਾਸਤਵ ਜੀ ਦੇ, ਜਿਹੜੇ ਹਰ ਸਾਲ ਉਹਨਾਂ ਦੀ ਟੀਮ, ਉਹਨਾਂ ਦੀ ਸੰਸਥਾ ਇਹ ਬਲੱਡ ਕੈਂਪ ਨੂੰ ਲਾਉਂਦੇ ਨੇ, ਆਈ ਕੈਂਪ ਲਾਉਂਦੇ ਨੇ, ਹੋਰ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਜਿਹੜਾ ਬਲੱਡ ਹੈ ਨਾ, ਇਹ ਸਾਰਾ ਸਿਵਲ ਹਸਪੀਟਲ ਜਾਂਦਾ, ਗਰੀਬਾਂ ਕੋਲ ਜਾਂਦਾ। ਸਾਡੇ ਏਸੀਪੀ ਸਾਹਿਬ ਦੀ ਇੱਕ ਸੋਚ ਸੀਗੀ, ਜੇ ਮੇਰੇ ਬਰਥਡੇ 'ਤੇ ਕੋਈ ਵੀ ਕੈਂਪ ਲੱਗੇਗਾ, ਉਹਦਾ ਜਿੰਨਾ ਵੀ ਬਲੱਡ ਹੈ ਉਹ ਸਾਰਾ ਸਿਵਲ ਹਸਪੀਟਲ ਦੇ ਵਿੱਚ ਜਾਣਾ ਚਾਹੀਦਾ, ਗਰੀਬ ਬੰਦਿਆਂ ਨੂੰ ਮਦਦ ਹੋਣੀ ਚਾਹੀਦੀ ਹੈ। ਤਦੀ ਕਰਕੇ ਹਰ ਸਾਲ ਅਸੀਂ ਇਸੇ ਤਰ੍ਹਾਂ ਇਹ ਪ੍ਰੋਗਰਾਮ ਨੂੰ ਮਨਾਉਂਦੇ ਹਾਂ। ਅੱਜ ਸਾਡੇ ਨਾਲ ਸਾਡੇ ਵਿੱਚ ਕੇਸ਼ਵ ਵਰਮਾ ਜੀ, ਜੋ ਸੁਨਿਆਰਾ ਬਰਾਦਰੀ ਸਵਰਨਕਾਰ ਰਾਜਪੂਤ ਬੋਰਡ ਦੇ ਚੇਅਰਮੈਨ ਹੈ, ਉਹ ਵੀ ਪਹੁੰਚੇ ਨੇ। ਨਾਲ ਸਤੀਸ਼ ਵਰਮਾ ਜੀ ਨੇ ਜਿਹੜੇ ਬਰਾਦਰੀ ਦੇ ਨੇ, ਨਾਲ ਕੀ ਕਹਿੰਦੇ ਆ ਪਵਨ ਭੋਲਾ ਜੀ ਨੇ, ਸੁਭਾਸ਼ ਗੋਗਨਾ ਜੀ ਨੇ, ਇਹ ਸਾਰੇ ਸਾਡੇ ਨਾਲ ਪਹੁੰਚੇ ਪਹੁੰਚੇ ਨੇ। ਇਹ ਖੁਦ ਆਪਣੇ ਆਪ ਕੀ ਕਹਿੰਦੇ ਆ ਸਾਡੇ ਚੇਅਰਮੈਨ ਸਾਹਿਬ, ਵਧਾਈਆਂ ਦੇਵਾਂਗੇ ਉਹਨਾਂ ਨੂੰ ਤੇ ਮੈਂ ਅਮਨ ਸ਼੍ਰੀਵਾਸਤਵ ਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਤੁਸੀਂ ਗੁਰਦੇਵ ਸਰ ਦੇ ਇਹ ਜਨਮ ਦਿਨ ਤੇ ਆਏ ਹੋ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿੱਥੇ ਬਲੱਡ ਕੈਂਪ ਵੀ ਲੱਗਾ ਹੋਇਆ ਅੱਜ?
ਮੈਂ ਤਾਂ ਦੇਖੋ ਜੀ ਬਹੁਤ ਚੰਦ ਲੋਕ ਦੇਖਦਾ ਵੀ ਆਪਣਾ ਵੱਡੇ ਕੱਟ ਸੈਲੀਬ੍ਰੇਟ ਕਰਨ ਤੇ ਦੂਜੇ ਦਾ ਸੈਲੀਬ੍ਰੇਟ ਕਰਨ 'ਚ ਜ਼ਿਆਦਾ ਧਿਆਨ ਦਿੰਦੇ ਨੇ। ਜਿੱਦਾਂ ਸਾਡੇ ਅਮਨ ਜੀ ਹੋ ਗਏ, ਵੀ ਪਹਿਲੀ ਵਾਰ ਦੇਖਿਆ ਵੀ ਗੁਰਦੇਵ ਜੀ, ਗੁਰਦੇਵ ਸਿੰਘ ਜੀ ਦਾ ਬਰਥਡੇ ਆਪ ਮਨਾ ਰਹੇ ਨੇ ਵੱਡੇ ਪੱਧਰ 'ਤੇ, ਜਿਹੜੇ ਨੌਜਵਾਨ ਇਕੱਠੇ ਕਰਕੇ ਬਲੱਡ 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 ਕੈਂਪ ਲਾਇਆ। ਮੈਂ ਤਾਂ ਇਹ ਦੇਖਦਾ ਵੀ ਲੋਕਾਂ ਨੂੰ ਜਿਹੜੇ ਰੋਡ 'ਤੇ ਬਰਥਡੇ ਮਨਾਉਂਦੇ ਨੇ ਜਾਂ ਕਲੱਬਾਂ ਜਾ ਕੇ ਸ਼ਰਾਬਾਂ ਪੀਂਦੇ ਆ, ਮਸਤੀਆਂ ਮਾਰਦੇ ਆ, ਇਸ ਇਹ ਸਭ ਤੋਂ ਵਧੀਆ ਉਪਰਾਲਾ ਜਿਹੜਾ ਅਮਨ ਜੀ ਨੇ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ ਨੌਜਵਾਨਾਂ ਨੂੰ ਇੱਕ ਚੰਗੀ ਰਾਹ 'ਤੇ ਚੱਲੇ ਨੇ। ਜਿੱਦਾਂ ਇਹਨਾਂ ਨੇ ਕਿਹਾ ਵੀ ਮਾਨ ਸਰਕਾਰ ਯੁੱਧ ਨਸ਼ੇ ਵਿਰੁੱਧ, ਦੇਖੋ ਜੀ ਕਈ ਸਰਕਾਰਾਂ ਆਈਆਂ ਅਤੇ ਕਈ ਗਈਆਂ, ਅੱਜ ਜਿਹੜੀ ਪਹਿਲੀ ਸਰਕਾਰ ਆਈ ਆ ਇਹਨੇ ਯੁੱਧ ਨਸ਼ੇ ਵਿਰੁੱਧ ਛੇੜਿਆ। ਜਿੱਦਾਂ ਅਮਨ ਜੀ ਨੇ ਕਹਿ ਰਿਹਾ ਵੀ ਪੰਜ ਦਰਿਆ ਦੀ ਧਰਤੀ ਹੈਗੀ, ਠੀਕ ਆ, ਅਤੇ ਛੇਵਾਂ ਨਸ਼ੇ ਦਾ ਚੱਲ ਰਿਹਾ। ਆਉਣ ਵਾਲੇ ਟਾਈਮ 'ਤੇ ਜਿਹੜੇ ਪੰਜ ਆ ਪੰਜ ਹੀ ਰਹਿਣਗੇ, ਜਿੱਦਾਂ ਹੱਸਦਾ ਵਸਦਾ ਪੰਜਾਬ ਆ ਇੱਦਾਂ ਹੀ ਰਹੂਗਾ।
ਹਾਂਜੀ ਅਮਨ ਜੀ, ਅੱਜ ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਯੂਥ ਵੱਧ ਚੜ੍ਹ ਕੇ ਆਇਆ, ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ ਤੀਹ ਤੋਂ ਕੌਂਸਲਰ ਨਿੱਕੂ ਭਾਰਤੀ ਜੀ ਇੱਥੇ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਤੇ ਮੇਰੇ ਵੱਡੇ ਭਰਾ ਮੱਖਣ ਨਿਗਮ ਜੀ ਤੇ ਉਹਨਾਂ ਦੇ ਨਾਲ ਨਿੰਜਾ ਜੀ, ਕਾਕਾ ਜੀ, ਹੋਰ ਐਸ ਪੀ ਧਰਮਵੀਰ ਸਿੰਘ ਜੀ ਰਿਟਾਇਰਡ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਹੀ ਇੱਕ ਵਧੀਆ, ਜੋ ਕਿ ਆਹ ਦੇਖੋ ਬੱਚੇ ਖੜ੍ਹੇ ਨੇ ਸਟੇਡੀਅਮ ਦੇ ਵਿੱਚ, ਇਹਨਾਂ ਦੀ ਫ੍ਰੀ ਸੇਵਾ ਹੈ ਤੇ ਸਾਰੇ ਬੱਚਿਆਂ ਨੂੰ ਫ੍ਰੀ ਵਾਲੀਬਾਲ ਸਿਖਾਉਂਦੇ ਨੇ। ਤੇ ਬਾਬਾ ਚਮਕੌਰ ਸਿੰਘ ਜੀ ਮੁੰਡਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਇਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਤੁਸੀਂ ਨੌਜਵਾਨਾਂ ਦੀ ਗੱਲ ਕਰੋ, ਨੌਜਵਾਨ ਇੱਥੇ ਆਏ ਨੇ, ਮੈਂ ਸਾਰੇ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਨੌਜਵਾਨ ਨੂੰ ਪੰਜਾਬ ਪੰਜ ਦਰ- ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ੇ ਦੀ ਚੱਲ ਰਹੀ ਹੈ ਇਸ ਵਕਤ। ਨਸ਼ਾ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦੇ ਨੌਜਵਾਨਾਂ 'ਤੇ ਬਹੁਤ ਹੀ ਬੁਰਾ ਅਸਰ ਪੈ ਰਿਹਾ ਹੈ। ਤੇ ਮੈਂ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੱਕ ਮੁਹਿੰਮ ਸਟਾਰਟ ਕੀਤੀ ਯੁੱਧ ਨਸ਼ਾ ਵਿਰੁੱਧ, ਜੋ ਕਿ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਸਾਰੇ ਕੌਂਸਲਰ ਸਾਹਿਬਾਨ, ਬਲਾਕ ਪ੍ਰੈਜ਼ੀਡੈਂਟ ਸਾਹਿਬਾਨ ਔਰ ਸਾਹੀ ਸਾਰੇ ਹੀ ਲੱਗੇ ਹੋਏ ਨੇ। ਮੈਂ ਇੱਕ ਵਾਰ ਦੁਬਾਰਾ ਤੋਂ ਮੇਰੀਆਂ ਛੋਟੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਐਸ ਪੀ ਧਰਮਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਖੇਡਾਂ ਦੇ ਵਿੱਚ, ਸਪੋਰਟਸ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ। ਇਹਨਾਂ ਦੇ ਪੜ੍ਹਾਏ ਹੋਏ ਬੱਚੇ ਕਈ ਸਰਕਾਰੀ ਆਫੀਸਰ ਲੱਗ ਚੁੱਕੇ ਨੇ। ਮੈਂ ਮੇਰੇ ਜਿੰਨੇ ਵੀ ਭਰਾ ਇੱਥੇ ਆਏ ਨੇ, ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਂ ਉਹਨਾਂ ਤੋਂ ਮਾਫੀ ਮੰਗਦਾ ਵਾਂ। ਤੇ ਮੈਂ ਸਾਰੇ ਨੌਜਵਾਨਾਂ ਨੂੰ ਕਹੂੰਗਾ ਕਿ ਤੁਸੀਂ ਰਕਤਦਾਨ ਕਰੋ, ਖੂਨਦਾਨ ਮਹਾਂਦਾਨ ਹੈ। ਖੂਨਦਾਨ ਨਾਲ ਕੁਛ ਨਹੀਂ ਹੁੰਦਾ, ਸਾਡਾ ਰਕਤ ਚੌਵੀ ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ ਹੈ। ਸਾਰੇ ਨੌਜਵਾਨ ਸਾਥੀਆਂ ਨੂੰ ਮੈਂ ਇਹ ਅਪੀਲ ਕਰੂੰਗਾ, ਤੁਸੀਂ ਸਾਰੇ ਹੀ ਰਕਤਦਾਨ ਕਰੋ, ਖੂਨਦਾਨ ਕਰੋ ਤੇ ਇੱਦਾਂ ਹੀ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੋ। ਹੁਣ ਮੈਂ ਆਪਣੇ ਵੱਡੇ ਭਰਾ ਨਿੱਕੂ ਭਾਰਤੀ ਜੀ ਨੂੰ ਕਹੂੰਗਾ ਦੋ ਸ਼ਬਦ ਬੋਲਣ।
ਉਧਰ ਇੱਕ ਮਿੰਟ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬਲੱਡ ਕੈਂਪ ਲਗਾਇਆ ਗਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤੀ ਗੰਢ ਪਵੇ ਸੰਸਾਰ, ਪੁੱਤਰਾਂ ਦੇ ਨਾਲ ਸੰਸਾਰ ਦੇ ਵਿੱਚ ਗੰਢ ਪੈਂਦੀ ਆ। ਅੱਜ ਸਰਦਾਰ ਗੁਰਦੇਵ ਸਿੰਘ ਜੀ ਦਾ ਜੋ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ, ਜੋ ਹਰੇਕ ਸਾਲ ਸਾਡੇ ਮੇਰੇ ਵੀਰ ਅਮਨ ਸ੍ਰੀਵਾਸਤਵ ਮੇਰੇ ਨਾਲ ਖੜ੍ਹੇ ਨੇ, ਨਾਲ ਐਸ ਪੀ ਸਾਹਿਬ ਖੜ੍ਹੇ ਆ ਮੇਰੇ ਨਾਲ, ਜਿਨ੍ਹਾਂ ਨੇ ਕਿ ਹਰੇਕ ਸਾਲ ਬੜਾ ਉਪਰਾਲਾ ਕਰਦੇ ਨੇ, ਐਤਕੀ ਵੀ ਉਪਰਾਲਾ ਕੀਤਾ। ਮੈਂ ਸ਼ਲਾਘਾ ਕਰਦਾ ਵੀ ਸਰਦਾਰ ਗੁਰਦੇਵ ਸਿੰਘ ਦੇ ਮਾਤਾ ਪਿਤਾ ਜੀ ਧੰਨ ਨੇ, ਕਿਉਂਕਿ ਅੱਜ ਕੱਲ੍ਹ ਜੇ ਬੱਚੇ ਦਾ ਇਹ ਆਪਾਂ ਆਪਣੇ ਘਰ ਵਿੱਚ ਇੱਕ ਵਾਰ ਜਨਮ ਮਨਾ ਲਈਏ ਨਾ, ਦੂਜੀ ਵਾਰ ਔਖਾ ਹੋ ਜਾਂਦਾ ਵਾ। ਪਰ ਅੱਜ ਦੇਖ ਲਓ ਕਿਵੇਂ ਹੁੰਮ ਹੁਮਾ ਕੇ ਸਾਡੇ ਨੌਜਵਾਨ ਵੀਰ ਵੱਖ-ਵੱਖ ਸੰਸਥਾ ਦੇ ਨਾਲ ਜੋ ਪਿਆਰ ਕਰਦੇ ਆ, ਉਹ ਸਾਰੇ ਹੀ ਅਮਨ ਸ੍ਰੀ ਵਾਸਤਵ ਦੇ ਨਾਲ, ਐਸਪੀ ਸਾਹਿਬ ਦੇ ਨਾਲ ਤੇ ਸਾਰੇ ਅਸੀਂ ਇਕੱਠੇ ਹੋ ਕੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਵਾ। ਮੈਂ ਅਮਨ ਦਾ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਪ੍ਰੈਸ ਰਿਪੋਰਟਰ ਵੀਰਾਂ ਦਾ ਅੱਗੇ ਲਈ। ਅਰਦਾਸ ਇਹ ਆ ਮੇਰੀ ਪ੍ਰੈਸ ਰਿਪੋਰਟਰ ਵੀਰਾਂ ਲਈ ਵੀ ਤੁਹਾਨੂੰ ਵੀ ਰੱਬ ਦੁੱਗਣੀ ਦੇਵੇ, ਰੱਬ ਤੁਹਾਨੂੰ ਵੀ ਤਰੱਕੀਆਂ ਦੇਵੇ, ਕਿਉਂਕਿ ਤੁਸੀਂ ਪੰਜਾਬ ਦੀ ਇੱਕ ਇੱਕ ਜਿਹੜੀ ਖਬਰ ਆ ਇਹ ਆਲ ਵਰਲਡ ਹਿੰਦੁਸਤਾਨ ਦੇ ਵਿੱਚ ਪਹੁੰਚਦੀ ਕਰਦੇ ਹੋ। ਸੋ ਮੈਂ ਉੱਥੇ ਗੁਰਦੇਵ ਸਿੰਘ ਨੂੰ ਅੱਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜਿਨ੍ਹਾਂ ਨੇ ਉਪਰਾਲਾ ਕੀਤਾ ਵਾ, ਉਹਨਾਂ ਨੂੰ ਵੀ ਮੈਂ ਲੱਖ ਲੱਖ ਵਧਾਈਆਂ ਦਿੰਦਾ। ਮੇਰੇ ਨਾਲ ਐਸਪੀ ਸਾਹਿਬ ਖੜ੍ਹੇ ਨੇ, ਜਿਨ੍ਹਾਂ ਨੇ ਧਰਮਵੀਰ ਜੀ, ਉਹਨਾਂ ਨੇ ਇੱਕ ਨੌਜਵਾਨ ਪੀੜ੍ਹੀ ਨੂੰ, ਚੰਗੇ ਛੋਟੇ ਛੋਟੇ ਬੱਚੇ ਜੋ ਨਾਲ ਖੜ੍ਹੇ ਆ, ਜਿਨ੍ਹਾਂ ਨੂੰ ਆਲ ਵਰਲਡ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਵੱਡਾ ਦਰਜਾ ਖੇਡਾਂ ਦਾ ਪ੍ਰਾਪਤ ਕਰਵਾ ਕਰਵਾਇਆ। ਅੱਜ ਉਹ ਜਵਾਕ ਜਲੰਧਰ ਦੇ ਵਿੱਚ ਸਿਲੈਕਟ ਹੋਏ ਨੇ, ਆਲ ਵਰਲਡ ਹਿੰਦੁਸਤਾਨ ਦੇ ਵਿੱਚ ਸਿਲੈਕਟ ਹੋਏ ਨੇ। ਉੱਥੇ ਸਾਡੇ ਪੰਜਾਬ ਦਾ ਨੌਜਵਾਨ ਦੀ ਅਵਸਥਾ, ਸਾਡੇ ਪੰਜਾਬ ਦੀਆਂ ਨੌਜਵਾਨ ਕੁੜੀਆਂ ਸਾਡੇ ਪੰਜਾਬ ਦੇ ਬਹੁਤ ਵੱਡੀ ਪੁਲੰਘਾਂ 'ਤੇ ਲਿਜਾ ਰਹੇ ਨੇ। ਮੈਂ ਉੱਥੇ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਦਾ, ਉਹਨਾਂ ਬੱਚਿਆਂ ਦਾ ਮਾਂ ਪਿਓ ਵੀ ਸਿਰ ਉੱਚਾ ਹੁੰਦਾ ਵਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।